ਹਾਲਾਂਕਿ ਗੁਰਬਾਣੀ ਨੇ ਇਹ ਗੱਲ ਬੜੀ ਸਪਸ਼ਟ ਕੀਤੀ ਹੈ ਕਿ ਜਿਹੜੀ ਧਰਮ ਦੀ ਪਰਿਭਾਸ਼ਾ ਹੈ, ਉਹ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਰਮੇਸ਼ਵਰ ਦਾ ਨਾਮ ਜਪਣਾ, ਪਵਿੱਤਰ ਕਰਮ ਕਰਨੇ ਧਰਮ ਹੈ। ਪਰ ਫਿਰ ਵੀ ਕੁਦਰਤੀ ਗੱਲ ਹੈ, ਤੁਸੀਂ ਕੌਮਾਂ ਦਾ ਇਤਿਹਾਸ ਵਿਚਾਰੋ ਤੇ ਉਹਦੇ ਵਿੱਚੋਂ ਤੁਹਾਨੂੰ ਲੱਭੇਗਾ ਵੀ ਸਾਰੀਆਂ ਹੀ ਕੌਮਾਂ ਵਿੱਚੋਂ ਕੁਝ ਲੋਕ ਚੰਗੇ ਹੋਣਗੇ, ਕੁਝ ਲੋਕ ਕਿਰਦਾਰ ਕਰਕੇ ਬਹੁਤੇ ਚੰਗੇ ਨਹੀਂ ਹੁੰਦੇ। ਆਪਾਂ ਹਿੰਦੂ ਧਰਮ ਨੂੰ ਲਈਏ, ਮੁਸਲਮਾਨ ਧਰਮ ਨੂੰ ਲਈਏ, ਸਿੱਖ ਧਰਮ ਦੀ ਵੀ ਗੱਲ ਕਰੋ, ਕੁਝ ਗਦਾਰ ਨੇ, ਕੁਝ ਵਫਾਦਾਰ ਨੇ। ਜਾਂ ਇਹ ਵੀ ਕੁਦਰਤੀ ਗੱਲ ਹੈ, ਵਿਦਵਾਨਾਂ ਦਾ ਮੰਨਣਾ ਹੈ, ਤੁਸੀਂ ਰਾਮ ਦੀ ਗੱਲ ਕਰੋ, ਰਾਵਣ ਦਾ ਜ਼ਿਕਰ ਆਏਗਾ ਹੀ ਆਏਗਾ। ਕੋਈ ਕ੍ਰਿਸ਼ਨ ਜੀ ਦੀ ਗੱਲ ਕਰੇ, ਉੱਥੇ ਕੰਸ ਦਾ ਜ਼ਿਕਰ ਆਉਣਾ ਹੀ ਆਉਣਾ ਹੈ। ਕੋਈ ਕੰਸ ਦੀ ਗੱਲ ਕਰੇ, ਉੱਥੇ ਕ੍ਰਿਸ਼ਨ ਦਾ ਜ਼ਿਕਰ ਆਏਗਾ। ਜੇ ਕੋਈ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜੀਵਨ ਵਿਚਾਰੇ, ਉੱਥੇ ਔਰੰਗਜ਼ੇਬ ਪਾਪੀ ਦਾ ਜ਼ਿਕਰ ਆਏਗਾ। ਕੋਈ ਔਰੰਗਜ਼ੇਬ ਦੀ ਜੀਵਨੀ ਪੜ੍ਹੇ, ਉਸ ਪਾਪੀ ਦੇ ਜੀਵਨ ਨੂੰ ਵੇਖੇ, ਉੱਥੇ ਦਸਮ ਪਾਤਸ਼ਾਹ ਦਾ ਜ਼ਿਕਰ ਆਏਗਾ ਕਿ ਇਹ ਜ਼ੁਲਮ ਕਰਦਾ ਰਿਹਾ ਤੇ ਦਸਮ ਪਾਤਸ਼ਾਹ ਜ਼ੁਲਮ ਨੂੰ ਠੱਲ੍ਹ ਪਾਉਂਦੇ ਰਹੇ। ਇਤਿਹਾਸ ਹਮੇਸ਼ਾ ਹੀ ਦੋਨਾਂ ਪੱਖਾਂ ਨੂੰ ਲੈ ਕੇ ਚੱਲਦਾ ਹੈ। ਅਗਲੀ ਬੇਨਤੀ ਇਹ ਹੈ, ਅੱਜ ਤੱਕ ਤੁਸੀਂ ਕਦੀ ਖਿਆਲ ਕਰੋ, ਕਿਸੇ ਕੌਮ ਨੂੰ ਮਾਰ ਮੁਕਾਉਣਾ ਹੋਵੇ, ਤਿੰਨ ਗੱਲਾਂ ਸਭ ਤੋਂ ਅਹਿਮ ਨੇ। ਪਹਿਲੀ ਗੱਲ, ਉਹਨਾਂ ਦੀ ਬੋਲੀ ਮਾਰ ਦਿਓ, ਜਿਹੜੀ ਉਹ ਰੋਜ਼ਾਨਾ ਨਿੱਤਾ ਪ੍ਰਤੀ ਆਪਣੇ ਜੀਵਨ ਵਿੱਚ ਜਿਹੜੀ ਆਪਣੀ ਮੂਲ ਬੋਲੀ ਬੋਲਦੇ ਆ, ਉਹਨਾਂ ਨੂੰ ਆਪਣੀ ਬੋਲੀ ਨਾਲੋਂ, ਆਪਣੀ ਜ਼ੁਬਾਨ ਨਾਲੋਂ ਤੋੜ ਦਿਓ। ਪਹਿਲਾ ਕੰਮ ਇਹ ਕਰੋ। ਦੂਜਾ ਕੰਮ ਜਿਹੜਾ ਉਹਨਾਂ ਦਾ ਪਹਿਰਾਵਾ ਹੈ, ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਤੇ ਉਹਨਾਂ ਦਾ ਜਿਹੜਾ ਪਹਿਰਾਵਾ ਹੈ, ਉਹ ਪਹਿਰਾਵਾ ਬਦਲ ਦਿਓ। ਤੇ ਤੀਜਾ ਕੰਮ ਇਹ ਹੈ ਕਿ ਜਿਹੜਾ ਉਹਨਾਂ ਦਾ ਆਹਾਰ ਹੈ, ਜਿਹੜਾ ਭੋਜਨ ਹੈ, ਜਿਹੜੀ ਖੁਰਾਕ ਹੈ, ਤੇ ਉਹ ਖੁਰਾਕ ਵੀ ਬਦਲ ਦੇਣਾ ਕਰੋ। ਇਹ ਤਿੰਨ ਚੀਜ਼ਾਂ ਜਦੋਂ ਕਿਸੇ ਕੌਮ ਦੀਆਂ ਬਦਲੀਦੀਆਂ ਤੇ ਸਮਝ ਲਓ ਵੀ ਉਹ ਮਾੜੇ ਦਿਨ ਉਹ ਕੌਮ ਦੇ ਆਰੰਭ ਹੋ ਜਾਂਦੇ ਹੈ। ਗੁਰਬਾਣੀ ਵਿੱਚ ਇੱਕ ਬਚਨ ਵੀ ਆਉਂਦਾ ਹੈ, ਤੁਸੀਂ ਗੁਰਬਾਣੀ ਨੂੰ ਕਦੀ ਪੜ੍ਹੋ, ਜਿਸ ਵੇਲੇ ਮੁਗਲ ਹਾਕਮਾਂ ਦਾ ਰਾਜ ਆਇਆ, ਉਸ ਵੇਲੇ ਜਿਹੜੇ ਵਕਤੀ ਬ੍ਰਾਹਮਣ ਸਨ, ਭਾਵੇਂ ਉਹ ਆਪਣੇ ਧਰਮ ਦਾ ਹੋਕਾ ਦਿੰਦਾ ਰਹੇ, ਤੇ ਉਹਨਾਂ ਉਸ ਵੇਲੇ ਆਪਣੀ ਬੋਲੀ ਛੱਡ ਕੇ ਤੇ ਇਹਨਾਂ ਮੁਗਲਾਂ ਦੀ ਬੋਲੀ, ਮੁਸਲਮਾਨ ਹਾਕਮਾਂ ਦੀ ਬੋਲੀ ਬੋਲਣੀ ਸ਼ੁਰੂ ਕਰ ਦਿੱਤੀ ਸੀ। ਦੂਜਾ ਪੱਖ ਇਹ ਹੈ, ਇਹਨਾਂ ਪਹਿਰਾਵੇ ਵੀ ਬਦਲਣੇ ਸ਼ੁਰੂ ਕਰ ਲਏ ਸਨ। ਤੀਜਾ ਪੱਖ ਇਹ ਹੈ, ਇਹਨਾਂ ਬ੍ਰਾਹਮਣਾਂ ਨੇ ਆਪਣਾ ਆਹਾਰ ਹੈ, ਜਿਹੜਾ ਭੋਜਨ ਹੈ, ਖੁਰਾਕ ਵੀ ਬਦਲਣੀ ਸ਼ੁਰੂ ਕਰ ਲਈ ਸੀ। ਬਾਹਰ ਆ ਕੇ ਢੰਡੋਰਾ ਕੁਝ ਹੋਰ ਪੁੱਟਦੇ ਸੀ, ਅੰਦਰ ਜਾ ਕੇ ਹਾਕਮਾਂ ਕੋਲੋਂ ਡਰਦਿਆਂ ਮਾਰਿਆਂ ਆਪਣੀ ਬੋਲੀ, ਆਪਣਾ ਆਹਾਰ, ਆਪਣਾ ਭੋਜਨ ਕੁਝ ਵੱਖਰਾ ਕਰ ਲੈਂਦੇ ਸਨ। ਇਹ ਅੰਮ੍ਰਿਤ ਬਾਣੀ ਵਿੱਚ ਬਚਨ ਵੀ ਆਏ ਨੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇਹਨਾਂ ਵਕਤੀ ਬ੍ਰਾਹਮਣਾਂ ਨੂੰ ਠੋਕਰਿਆ ਸੀ ਵੀ ਭਲਿਓ, ਤੁਸੀਂ ਤੇ ਆਪਣੇ ਜੀਵਨ ਦੇ ਵਫਾਦਾਰ ਨਹੀਂ ਰਹੇ। ਬਾਣੀ 'ਚ ਇੱਕ ਬਚਨ ਆਉਂਦਾ ਹੈ, ਮਾਨਸ ਖਾਣੇ ਕਰੇ ਨਿਵਾਜ, ਛੁਰੀ ਬਗਾਇਨ ਤਿਨ ਗਲ ਤਾਗ, ਤਿਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਪੇ ਆਵੇ ਓਈ ਸਾਧ, ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੇਹਾ ਆਹਾਰ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਂਕੇ ਉੱਪਰ ਕਿਸੈ ਨ ਜਾਣਾ, ਦੇ ਕੈ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੁੜਿਆਰ, ਮਤ ਭਿੱਟੈ ਵੇ ਮਤ ਭਿੱਟੈ, ਇਹ ਅੰਨ ਅਸਾਡਾ ਫਿੱਟੈ, ਤਨ ਫਿੱਟੈ ਫੇੜ ਕਰੇਨ, ਮਨ ਜੂਠੈ ਚੁੱਲ੍ਹੀ ਭਰੇਨ, ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੈ ਤਾਂ ਸੱਚ ਪਾਈਐ। ਆ ਜਿੰਨਾ ਅੰਮ੍ਰਿਤ ਵਚਨ ਹੈ, ਆਸਾ ਕੀ ਵਾਰ ਦਾ ਹੈ। ਸਾਰਾ ਵਿਸਤਾਰ ਨਾਲ ਜ਼ਿਕਰ ਕੀਤਾ ਹੈ, ਕਿਵੇਂ ਇੱਕ ਬ੍ਰਾਹਮਣ ਪੰਡਤ ਉਹ ਹਾਕਮਾਂ ਕੋਲ ਜਾ ਕੇ, ਮੁਸਲਮਾਨ ਹਾਕਮਾਂ ਕੋਲ ਜਾ ਕੇ ਉਹਨਾਂ ਦਾ ਦਿੱਤਾ ਆਹਾਰ ਖਾਂਦਾ ਹੈ, ਜਿਹੜਾ ਇਹਦੇ ਧਰਮ ਦੇ ਵਿੱਚ ਮਨਾਹੀ ਹੈ। ਕਿਵੇਂ ਉਹਨਾਂ ਕੋਲ ਆਹਾਰ ਖਾਣ ਵੇਲੇ ਉਹਨਾਂ ਦੇ ਬਸਤਰ ਧਾਰਨ ਕਰਦਾ ਹੈ, ਕਿਵੇਂ ਆਪਣੀ ਜ਼ੁਬਾਨ ਬੋਲੀ ਬਦਲਦਾ ਹੈ। ਸਾਹਿਬ ਕਹਿਣ ਲੱਗੇ, ਇਹ ਤਿੰਨ ਕਾਰਨ ਨੇ ਕੋਈ ਧਰਮ ਤੋਂ ਥਿੜਕਦਾ ਹੈ। ਅਗਲੀ ਗੱਲ ਮੈਂ ਜਿਹੜੀ ਬੇਨਤੀ ਕਰਾਂ, ਇਹ ਕੁਦਰਤੀ ਗੱਲ ਹੈ, ਆਪਾਂ ਛੁਪਾ ਕੇ ਨਹੀਂ ਤੁਰ ਸਕਦੇ। ਮੁਸਲਮਾਨ ਹੈ ਜਿਹੜਾ, ਇਹਨੇ ਜਦੋਂ ਵੀ ਸਾਡੀ ਕੌਮ ਨਾਲ ਜੰਗ ਕੀਤੀ, ਬਿਲਕੁਲ ਸਾਹਮਣੇ ਦੁਸ਼ਮਣ ਦੀ ਤਰ੍ਹਾਂ ਕੀਤੀ, ਦੱਸ ਕੇ ਕੀਤੀ, ਔਰ ਅੱਗੋਂ ਗੁਰੂ ਕੇ ਸਿੱਖਾਂ ਮੁਕਾਬਲਾ ਕੀਤਾ। ਪਰ ਜਿਹੜਾ ਬ੍ਰਾਹਮਣ ਹੈ, ਮੈਂ ਪਹਿਲਾਂ ਤੁਹਾਨੂੰ ਇਹ ਗੱਲਾਂ ਕਹੀਆਂ ਵੀ ਸਾਰੇ ਧਰਮ ਚੰਗੇ ਨੇ, ਪਰ ਧਰਮ ਦੇ ਵਿੱਚ ਕੁਝ ਲੋਕ ਨੇ ਜਿਨ੍ਹਾਂ ਦੀ ਬਿਰਤੀ ਠੀਕ ਨਹੀਂ ਹੁੰਦੀ। ਹਾਲਾਂਕਿ ਜਿਹੜੇ ਸ਼ਬਦ ਨੇ, ਕਿਉਂਕਿ ਅੱਗੇ ਬਹੁਤ ਕੁਝ ਇਤਿਹਾਸ ਵਿੱਚ ਆਪਾਂ 5-4 ਦਿਨ ਵਿਚਾਰਨਾ ਹੈ, ਤੇ ਇਹ ਗੱਲਾਂ ਮੈਂ ਤਾਂ ਕਹਿ ਰਿਹਾ ਵੀ ਬਾਅਦ ਵਿੱਚ ਕੋਈ ਮਹਿਸੂਸ ਨਾ ਕਰੇ। ਤੁਸੀਂ ਅੰਮ੍ਰਿਤ ਬਾਣੀ ਪੜ੍ਹੋ, ਸਾਹਿਬ ਬ੍ਰਾਹਮਣ ਨੂੰ ਕਬੂਲਦੇ ਹੈ, ਪਰ ਕਿਹੜੇ ਬ੍ਰਾਹਮਣ ਨੂੰ? ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਹੈ, ਸਾਹਿਬ ਕਹਿਣ ਲੱਗੇ ਇਹੋ ਜਿਹਾ ਬ੍ਰਾਹਮਣ ਤੇ ਸਾਡੇ ਘਰ ਵੀ ਪ੍ਰਵਾਨ ਹੈ। ਜੇ ਪੰਡਤ ਸ਼ਬਦ ਚੱਲਿਆ ਤੇ ਪੰਡਤ ਸ਼ਬਦ ਪ੍ਰਤੀ ਵੀ ਸਤਿਗੁਰੂ ਕਹਿਣਗੇ, ਸੋ ਪੰਡਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ, ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ। ਕਹਿਣ ਲੱਗੇ ਜਿਹੜਾ ਪੰਡਤ ਖੁਦ ਆਪਣੇ ਆਪ ਦੇ ਮਨ ਨੂੰ ਪਰਮਾਤਮਾ ਦੇ ਨਾਮ ਨਾਲ ਸੋਧਦਾ ਹੈ, ਜਿਹਦਾ ਮਨ ਰੱਬੀ ਬੰਦਗੀ ਵਿੱਚ ਰਤਿਆ ਹੋਇਆ ਹੈ, ਤੇ ਇਹੋ ਜਿਹੇ ਪੰਡਤ ਦੇ ਉਪਦੇਸ਼ ਨਾਲ ਤੇ ਮਨੁੱਖਤਾ ਦਾ ਭਲਾ ਹੁੰਦਾ ਹੈ। ਪਰ ਮੈਂ ਜਿਹੜੀ ਬੇਨਤੀ ਤੁਹਾਨੂੰ ਕਹਿਣ ਲੱਗਿਆ, ਮੈਂ ਉਹ ਕਪਟੀ ਲੋਕਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਸਾਡੀ ਕੌਮ ਦੀਆਂ ਜੜ੍ਹਾਂ ਵਿੱਚ ਤੇਲ ਪਾਇਆ ਮਾਰ ਮੁਕਾਉਣ ਦੇ ਲਈ। ਫਿਰ ਮੈਂ ਬੇਨਤੀ ਜਿਹੜੀ ਕਹਿਣ ਲੱਗਿਆ ਸਾਂ, ਯਾਦ ਰੱਖਿਓ, ਇਹ ਮੁਸਲਮਾਨ ਜਿਹੜਾ ਧਰਮ ਹੈ, ਤੁਸੀਂ ਇਤਿਹਾਸ ਦੇ ਬਹੁਤੇ ਪੰਨੇ ਫੋਲ ਕੇ ਵੇਖੋ, ਮੁਸਲਮਾਨ ਤੁਹਾਨੂੰ ਸਿੱਧਾ ਸਾਹਮਣੇ ਜੰਗ ਲੜਦਾ ਨਜ਼ਰ ਆਏਗਾ ਔਰ ਬਿਲਕੁਲ ਇਹ ਗੱਲ ਸਪਸ਼ਟ ਹੋਵੇਗੀ ਕਈ ਥਾਂ, ਬਹੁਤੇ ਥਾਵਾਂ ਤੇ ਵੀ ਸਿੱਖਾਂ ਨਾਲ ਜਦੋਂ ਜਦੋਂ ਮੁਸਲਮਾਨ ਨੇ ਜੰਗ ਕੀਤੀ ਤੇ ਉਹ ਦੁਸ਼ਮਣ ਬਣ ਕੇ ਆਇਆ। ਪਰ ਜਿਹੜਾ ਬ੍ਰਾਹਮਣ ਹੈ, ਜਿਹੜਾ ਪੰਡਤ ਹੈ, ਬ੍ਰਾਹਮਣੀ ਬਿਰਤੀ ਹੈ ਜਿਹੜੀ, ਇਹ ਦੁਸ਼ਮਣ ਬਣ ਕੇ, ਕਿਉਂਕਿ ਦੁਸ਼ਮਣ ਦਾ ਪਤਾ ਸੁਖਾਲਾ ਲੱਗ ਜਾਂਦਾ ਵੀ ਇਹ ਤੇ ਮੇਰਾ ਦੁਸ਼ਮਣ ਹੈ, ਮੈਨੂੰ ਸੁਚੇਤ ਰਹਿਣਾ ਚਾਹੀਦਾ। ਇਹਨੇ ਬਹੁਤੀ ਵਾਰ ਮਿੱਤਰ ਬਣ ਕੇ, ਇਹਨੇ ਬਹੁਤੀ ਵਾਰ ਸਾਹਮਣੇ ਜੰਗ ਨਹੀਂ ਲੜੀ, ਇਹ ਮਿੱਤਰ ਬਣ ਕੇ ਤੇ ਫਿਰ ਕੌਮ ਦੀਆਂ ਜੜ੍ਹਾਂ ਕੱਟਣ ਦੀ ਕੋਸ਼ਿਸ਼ ਕਰਦਾ ਹੈ। ਹਮੇਸ਼ਾ ਇਹਦਾ ਇਹ ਕਰਮ ਰਿਹਾ ਹੈ। ਆਪਾਂ ਥੋੜਾ ਪਿਛੋਕੜ ਤੋਂ ਗੁਰੂ ਨਾਨਕ ਸਾਹਿਬ ਜੀ ਤੋਂ ਵਿਚਾਰ ਲਈਏ, ਆਉਣਾ ਆਪਾਂ ਅਗਲੇਰਲੇ ਪੰਨਿਆਂ ਤੇ ਹੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ 1469 ਈਸਵੀ ਚ ਹੁੰਦਾ ਹੈ ਔਰ ਸਾਹਿਬ ਨੇ ਜਿਹੜਾ ਮਾਰਗ ਚਲਾਇਆ, ਇਹਨੂੰ ਇਤਿਹਾਸ ਵਿੱਚ ਭਾਈ ਗੁਰਦਾਸ ਸਾਹਿਬ ਨੇ ਆਖਿਆ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਬੜਾ ਪਵਿੱਤਰ ਮਾਰਗ ਚਲਾਇਆ।
ਪਰ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਮਾਰਗ ਨੂੰ ਚਲਾਉਣ ਵੇਲੇ ਵੀ ਪਿੱਛੇ ਤੋਂ ਜਿਹੜੀਆਂ ਬ੍ਰਾਹਮਣੀ ਰੀਤਾਂ ਆਉਂਦੀਆਂ ਸਨ, ਤੇ ਕੁਦਰਤੀ ਗੱਲ ਹੈ, ਜਦੋਂ ਗੁਰੂ ਨਾਨਕ ਸਾਹਿਬ 9 ਸਾਲ ਦੀ ਆਰਬਲਾ ਹੋਈ ਤੇ ਪੰਡਤ ਬ੍ਰਾਹਮਣ ਉਸੇ ਵੇਲੇ ਪੰਡਤ ਹਰਦਿਆਲ ਜੀ ਜੰਜੂ ਪਾਉਣ ਦੀ ਰਸਮ ਅਦਾ ਕਰਨ ਆਉਂਦੇ ਆ। ਹੁਣ ਗੱਲ ਜੰਜੂ ਦੀ ਨਹੀਂ ਸੀ, ਮੈਂ ਤੁਹਾਨੂੰ ਬੇਨਤੀ ਕਰਾਂ, ਉਹ ਤੇ ਇੱਕ ਧਰਮ ਦਾ ਚਿੰਨ੍ਹ ਹੈ। ਪਰ ਸਾਹਿਬ ਨੇ ਜਿੱਥੇ ਉਹਨੂੰ ਰੱਬੀ ਉਪਦੇਸ਼ ਦਿੱਤਾ ਸੀ ਨਾ ਵੀ ਭਲਿਆ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤੇ ਪਾਂਡੇ ਕੱਤ, ਉੱਥੇ ਅੱਗੇ ਜਾ ਕੇ ਇੱਕ ਵਚਨ ਆਖਿਆ ਸੀ ਵੀ ਇਹ ਜਿਹੜਾ ਜੰਜੂ ਤੂੰ ਪਾਉਣਾ ਹੈ, ਠੀਕ ਹੈ, ਇਹ ਤੇ ਤੇਰੇ ਧਰਮ ਦਾ ਚਿੰਨ੍ਹ ਹੈ, ਤੈਨੂੰ ਮੁਬਾਰਕ ਹੈ, ਪਰ ਕਹਾਣੀ ਇਹ ਹੈ ਵੀ ਜਿਹੜਾ ਚੌਕੜ ਮੁੱਲ ਅਨਾਇਆ ਬਹਿ ਚੌਕਾਂ ਪਾਇਆ, ਅੱਗੇ ਵਚਨ ਹੈ ਸਿੱਖਾਂ ਕੰਨ ਚੜ੍ਹਾਈਆਂ ਗੁਰ ਬ੍ਰਾਹਮਣ ਥੀਆ। ਉਹ ਕੱਲਾ ਜੰਜੂ ਨਹੀਂ ਪਾਉਂਦਾ ਸੀ, ਜੰਜੂ ਪਾਉਣ ਤੋਂ ਬਾਅਦ ਉਹ ਕੰਨ ਵਿੱਚ ਇੱਕ ਆਵਾਜ਼ ਮਾਰ ਕੇ ਇਹ ਸ਼ਬਦ ਵਰਤਦਾ ਸੀ ਵੀ ਅੱਜ ਤੂੰ ਜੰਜੂ ਧਾਰਨ ਕਰ ਲਿਆ ਤੇ ਅੱਜ ਤੋਂ ਬਾਅਦ ਤੇਰਾ ਜਿਹੜਾ ਗੁਰੂ ਹੈ ਨਾ, ਸਿੱਖਾਂ ਕੰਨ ਚੜ੍ਹਾਈਆਂ, ਸਿੱਖਾਂ ਦਾ ਅਰਥ ਸਿੱਖਿਆ, ਕੰਨ 'ਚ ਦੱਸੀ, ਸਿੱਖਾਂ ਕੰਨ ਚੜ੍ਹਾਈਆਂ ਗੁਰ ਬ੍ਰਾਹਮਣ ਥੀਆ, ਅੱਜ ਤੋਂ ਬਾਅਦ ਤੇਰਾ ਗੁਰੂ ਉਹ ਇੱਕ ਬ੍ਰਾਹਮਣ ਹੈ ਔਰ ਤੂੰ ਬ੍ਰਾਹਮਣ ਦਾ ਸਿੱਖ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਕਹਿਣ ਲੱਗੇ ਭਲਿਆ ਸਮੇਂ ਦੇ ਨਾਲ ਸਿੱਖਾਂ ਨੇ ਵੀ ਧਰਮ ਦਾ ਚਿੰਨ੍ਹ ਧਾਰਨ ਕੀਤਾ, ਕਿਰਪਾਨ ਹੈ, ਪਰ ਗੁਰੂ ਕਿਹਨੂੰ ਧਾਰਨ ਕੀਤਾ? ਸ਼ਬਦ ਗੁਰੂ ਨੂੰ। ਸਾਹਿਬ ਕਹਿਣ ਲੱਗੇ ਨਹੀਂ, ਇੱਥੇ ਇੱਕ ਬਹੁਤ ਵੱਡੀ ਗੱਲ ਸੀ ਵੀ ਸਦੀਆਂ ਤੋਂ ਲੈ ਕੇ, ਮੈਂ ਸਦੀਆਂ ਸ਼ਬਦ ਵਰਤ ਰਿਹਾ, ਅੱਜ ਤੱਕ ਕਿਸੇ ਜੰਜੂ ਪਾਉਣ ਤੋਂ ਮਨਾਹੀ ਨਹੀਂ ਕੀਤੀ ਸੀ, ਔਰ ਅੱਜ ਪਹਿਲੀ ਵਾਰ ਕਿਸੇ ਬ੍ਰਾਹਮਣ ਨੂੰ, ਪੰਡਤ ਨੂੰ ਨਿਰਮਲ ਪੰਥ ਦੇ ਰਾਹੀ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਵੀ ਦਿੱਤਾ ਔਰ ਮਨਾਹੀ ਵੀ ਕੀਤੀ, ਤੇਰਾ ਧਰਮ ਦਾ ਚਿੰਨ੍ਹ ਤੈਨੂੰ ਮੁਬਾਰਕ ਹੈ। ਹੁਣ ਇਹ ਗੱਲ ਉਹਨੂੰ ਕਿਵੇਂ ਚੰਗੀ ਲੱਗੇ? ਜਿਹੜੇ ਬਾਕੀ ਬ੍ਰਾਹਮਣ ਸਨ, ਪੰਡਤ ਹਰਦਿਆਲ ਤੇ ਚਰਨਾਂ ਵਿੱਚ ਜੁੜ ਗਿਆ, ਜਿਹੜੇ ਬਾਕੀ ਸ਼੍ਰੇਣੀ ਸੀ, ਇਹ ਗੱਲ ਉਹਨਾਂ ਨੂੰ ਕਿਵੇਂ ਚੰਗੀ ਲੱਗੇ ਵੀ ਭਲਿਓ ਸਾਡਾ ਤੇ ਸਦੀਆਂ ਤੋਂ ਲੈ ਕੇ ਚੱਲਦੀ ਰਹੁ ਰੀਤ ਮਰਿਆਦਾ ਨੂੰ ਅੱਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਠੋਕਰ ਮਾਰੀ ਹੈ।
ਔਰ ਅੱਗੇ ਚੱਲ ਕੇ ਤੁਸੀਂ ਇਤਿਹਾਸ ਵਿੱਚ ਵੇਖੋ, ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਵੇਲਾ ਆਉਂਦਾ ਹੈ, ਗੁਰੂ ਅਮਰਦਾਸ ਮਹਾਰਾਜ ਜੀ ਤੀਜੇ ਪਾਤਸ਼ਾਹ, ਔਰ ਗੋਇੰਦਵਾਲ ਸਾਹਿਬ ਮਹਾਰਾਜ ਬਖਸ਼ਿਸ਼ ਵਰਤਾ ਰਹੇ ਆ, ਉਸ ਵੇਲੇ ਬਹੁਤੇ ਪੰਡਤਾਂ ਨੇ ਰਲ ਕੇ, ਬੜੀ ਗੱਲ ਧਿਆਨ 'ਚ ਰੱਖਿਓ, ਬਹੁਤੇ ਬ੍ਰਾਹਮਣਾਂ ਨੇ ਰਲ ਕੇ ਤੇ ਅਕਬਰ ਦੇ ਦਰਬਾਰ ਵਿੱਚ ਜਾ ਕੇ ਸ਼ਿਕਾਇਤਾਂ ਕੀਤੀਆਂ ਸਨ, ਬਾਰ-ਬਾਰ ਜਾ ਕੇ। ਪਤਾ ਕੀ ਸ਼ਿਕਾਇਤਾਂ ਕੀਤੀਆਂ? ਉਹਨਾਂ ਆਖਿਆ ਵੀ ਇਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਘਰ ਹੈ, ਜਿਹੜੇ ਗੁਰੂ ਅਮਰਦਾਸ ਜੀ ਨੇ, ਹੁਣ ਤੀਜੇ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਨੇ, ਇਹਨਾਂ ਨੇ ਸਭ ਕੁਝ ਤਹਿਸ ਨਹਿਸ ਕਰ ਦਿੱਤਾ। ਸਾਡੇ ਧਰਮ ਦੇ ਜਿਹੜੇ ਕਰਮ ਸਨ, ਅਸੀਂ ਬਰਾਬਰ, ਬ੍ਰਾਹਮਣ ਦੇ ਬਰਾਬਰ ਸ਼ੂਦਰ ਨਹੀਂ ਬਹਿ ਸਕਦਾ ਸੀ, ਖੱਤਰੀ ਦੇ ਬਰਾਬਰ। ਜਿਵੇਂ ਇਹਨਾਂ ਇੱਕ ਪੰਗਤ ਚਲਾਈ ਹੈ ਨਾ, ਇੱਕੋ ਪੰਗਤ ਵਿੱਚ ਸਾਰੇ ਬਹਿੰਦੇ ਐ ਔਰ ਭੋਜਨ ਪ੍ਰਸ਼ਾਦ ਛਕਦੇ ਐ, ਸਾਡੀ ਤੇ ਰਹੁ ਰੀਤ ਨੂੰ ਇਹਨਾਂ ਠੋਕਰ ਮਾਰ ਦਿੱਤੀ ਹੈ। ਦੂਜੀ ਗੱਲ, ਅੱਜ ਤੱਕ ਅਸੀਂ ਚੰਗੇ ਮਾੜੇ ਦਿਨਾਂ ਦਾ ਲੋਕਾਂ ਵਿੱਚ ਭਰਮ ਪਾ ਕੇ ਲੁੱਟਦੇ ਸਾਂ, ਆਹ ਦਿਨ ਚੰਗਾ ਹੈ, ਆਹ ਦਿਨ ਮਾੜਾ ਹੈ, ਆਹ ਮਹੀਨਾ ਚੰਗਾ ਹੈ, ਮਾੜਾ ਹੈ। ਪਰ ਜਦੋਂ ਦਾ ਇਹ ਗੁਰੂ ਨਾਨਕ ਸਾਹਿਬ ਦਾ ਘਰ ਚੱਲਿਆ, ਇਹਨਾਂ ਤੇ ਇੱਕੋ ਹੀ ਗੱਲ ਸਮਝਾਈ ਹੈ ਵੀ ਭਲਿਓ ਮਹਾ ਦਿਵਸ ਮੂਰਤ ਭਲੇ, ਜਾ ਕੋ ਨਦਰ ਕਰੇ। ਇਹ ਉਹ ਦਿਨ ਮਹੀਨਾ ਚੰਗਾ ਹੈ ਜਦੋਂ ਰੱਬ ਮਿਹਰ ਕਰਦੇ, ਬਖਸ਼ਿਸ਼ ਕਰਦੇ, ਜਦੋਂ ਕਿਸੇ ਨੂੰ ਰੱਬ ਦਾ ਨਾਮ ਚੇਤੇ ਆਵੇ। ਤੇ ਇਹਨਾਂ ਸਾਡੀ ਜਿਹੜੇ ਕਰਮ ਕਾਂਡ ਦੀ ਗੱਲ ਹੈ, ਨਾ ਇਹ ਵਰਤ ਰੱਖਣ ਦੀ ਗੱਲ ਮੰਨਦੇ ਹੈ, ਨਾ ਇਹ ਦਿਨਾਂ ਨੂੰ ਚੰਗਾ ਮਾੜਾ ਸਮਝਦੇ ਹੈ, ਇੱਕੋ ਪੰਗਤ ਹੈ। ਤੇ ਅੱਜ ਤੱਕ ਅਸੀਂ ਸ਼ੂਦਰ ਨੂੰ, ਬੜੇ ਧਿਆਨ ਨਾਲ ਸੁਣਿਓ, ਸ਼ੂਦਰ ਨੂੰ ਧਰਮ ਦੀ ਗੱਲ ਨਹੀਂ ਸੁਣਨ ਦਿੱਤੀ। ਫਿਰ ਇੱਕ ਵਾਰ ਤੁਹਾਨੂੰ ਕਹਾਂ ਵੀ ਜਿਹੜਾ ਪੰਡਤ ਬ੍ਰਾਹਮਣ ਸੀ ਨਾ, ਇਹਨੇ ਅਸੂਲ ਘੜੇ ਹੋਏ ਸਨ ਆਪਣੇ। ਸ਼ੂਦਰ ਹੈ ਜਿਹੜਾ, ਉਹਨੂੰ ਹੱਕ ਨਹੀਂ ਹੈ ਵੀ ਉਹ ਧਰਮ ਦੀ ਗੱਲ ਸੁਣੇ, ਕਰਨਾ ਤੇ ਦੂਰ ਦੀ ਗੱਲ ਹੈ। ਉਹਨੇ ਇਸਤਰੀ ਨੂੰ ਵੀ ਮਨਾਹੀ ਕੀਤੀ ਸੀ ਵੀ ਤੈਨੂੰ ਹੱਕ ਨਹੀਂ ਹੈ ਤੂੰ ਧਰਮ ਦੀ ਗੱਲ ਸੁਣ, ਵਿਚਾਰ ਪੜ੍ਹ ਲਿਖ ਲਵੇਂ। ਗੁਰੂ ਨਾਨਕ ਸਾਹਿਬ ਦੇ ਘਰ ਨੇ ਆਵਾਜ਼ ਲਾਈ ਵੀ ਨਹੀਂ ਭਲਿਓ, ਇੱਥੇ ਤੇ ਜਿਹੜਾ ਉਪਦੇਸ਼ ਹੈ ਨਾ, ਉਹ ਏਕ ਪਿਤਾ ਏਕਸ ਕੇ ਹਮ ਬਾਰਕ, ਸਭ ਲਈ ਸਾਂਝਾ ਹੈ। ਔਰ ਬ੍ਰਾਹਮਣਾਂ ਨੇ ਅਕਬਰ ਬਾਦਸ਼ਾਹ ਨੂੰ ਜਾ ਕੇ ਆਖਿਆ ਵੀ ਇਹ ਗੁਰੂ ਦੇ ਘਰ ਨੇ ਕੱਲੀ ਪੰਗਤ ਇੱਕ ਨਹੀਂ ਚਲਾਈ, ਇਹ ਤੇ ਜਦੋਂ ਸੰਗਤ ਵਿੱਚ ਗੁਰੂ ਅਮਰਦਾਸ ਜੀ ਉਪਦੇਸ਼ ਦਿੰਦੇ ਐ ਤੇ ਬਿਲਕੁਲ ਹੀ ਖੁੱਲ੍ਹੇ ਦਵਾਰ ਨੇ, ਕਿਸੇ ਨੂੰ ਮਨਾਹੀ ਨਹੀਂ ਹੈ। ਸਾਰੇ ਵਿੱਚੇ ਸ਼ੂਦਰ ਆ ਰਹੇ ਨੇ, ਵਿੱਚੇ ਖੱਤਰੀ ਆ ਰਹੇ ਨੇ, ਕੋਈ ਐਸੀ ਸ਼੍ਰੇਣੀ ਨਹੀਂ ਹੈ ਜਿਹਨੂੰ ਇਹ ਮਨਾਹੀ ਕੀਤੀ ਹੋਵੇ ਵੀ ਤੂੰ ਗੁਰੂ ਦਰਬਾਰ 'ਚ ਨਹੀਂ ਆ ਸਕਦਾ, ਤੈਨੂੰ ਧਰਮ ਦਾ ਉਪਦੇਸ਼ ਨਹੀਂ ਮਿਲਣਾ।
ਇਹ ਗੱਲਾਂ ਸਾਡੇ ਜੀਵਨ ਵਿੱਚ ਫਿੱਟ ਨਹੀਂ ਬਹਿੰਦੀਆਂ। ਬੇਅੰਤ ਗੱਲਾਂ ਦੀ ਸ਼ਿਕਾਇਤ ਪੁਲਿੰਦਾ ਬਣਾ ਕੇ ਅਕਬਰ ਦੇ ਕੋਲ ਸ਼ਿਕਾਇਤ ਲਾਈ। ਅਕਬਰ ਬਾਦਸ਼ਾਹ ਨੇ ਸੋਚਿਆ ਵੀ ਹੋ ਸਕਦਾ ਹੈ ਜਿਹੜੇ ਇੰਨੇ ਕਲਪੇ ਹੋਏ ਨੇ, ਇੰਨੇ ਜਣੇ ਆਏ ਨੇ, ਬਾਰ-ਬਾਰ ਸ਼ਿਕਾਇਤਾਂ ਆ ਰਹੀਆਂ। ਉਹਨੇ ਗੁਰੂ ਘਰ ਨੂੰ ਇੱਕ ਸੁਨੇਹਾ ਘੱਲਿਆ ਵੀ ਮੇਰੇ ਮਨ ਵਿੱਚ ਕੁਝ ਵਿਚਾਰ ਹੈ ਤੇ ਮੈਂ ਵਿਚਾਰਾਂ ਦੀ ਸਾਂਝ ਸ਼ੰਕੇ ਨਿਵਰਤ ਕਰਨੇ ਹੈ। ਯਾਦ ਰੱਖਿਓ, ਉਸ ਵੇਲੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠਾ ਜੀ ਨੂੰ ਘੱਲਿਆ। ਭਾਈ ਜੇਠਾ ਜੀ ਕੌਣ ਨੇ? ਗੁਰੂ ਰਾਮਦਾਸ ਜੀ ਹਜੇ ਸੇਵਾ ਵਿੱਚ ਨੇ, ਪਹਿਲਾਂ ਦਾ ਨਾਮ ਭਾਈ ਜੇਠਾ ਹੈ। ਭਾਈ ਜੇਠਾ ਜੀ ਨੂੰ ਲਾਹੌਰ ਘੱਲਿਆ ਅਕਬਰ ਬਾਦਸ਼ਾਹ ਕੋਲ ਵੀ ਉਹਦੇ ਮਨ ਦੇ ਜਿਹੜੇ ਸ਼ੰਕੇ ਨੇ ਨਿਵਰਤ ਕਰ। ਔਰ ਜਦੋਂ ਭਾਈ ਜੇਠਾ ਜੀ ਗਏ, ਇੰਨੀ ਪਵਿੱਤਰ ਵਿਚਾਰਧਾਰਾ ਰਾਹੀਂ ਉਹਨਾਂ ਅਕਬਰ ਦੇ ਇੱਕ ਇੱਕ ਸਵਾਲ ਦਾ ਜਵਾਬ ਦਿੱਤਾ। ਅਕਬਰ ਬਾਦਸ਼ਾਹ ਬਹੁਤ ਪ੍ਰਭਾਵਿਤ ਹੋਇਆ ਵੀ ਐਡਾ ਪਵਿੱਤਰ ਘਰ, ਐਡਾ ਪਵਿੱਤਰ ਉਪਦੇਸ਼ ਹੈ ਗੁਰੂ ਦੇ ਘਰ ਦਾ। ਔਰ ਉਹਨੇ ਇਹ ਬੇਨਤੀ ਕੀਤੀ ਵੀ ਕਦੀ ਮੈਂ ਵੀ ਆ ਕੇ ਦਰਸ਼ਨ ਕਰਾਂਗਾ। ਔਰ ਤੁਹਾਨੂੰ ਪਤਾ ਹੋਵੇ, ਸ਼ੰਕੇ ਤੇ ਨਿਵਰਤ ਹੋ ਗਏ। ਅਕਬਰ ਬਾਦਸ਼ਾਹ ਇੱਕ ਵਾਰੀ ਫੇਰ ਲਾਹੌਰ ਤੋਂ ਵਾਪਸ ਜਾਂਦਿਆਂ ਉਹ ਗੋਇੰਦਵਾਲ ਸਾਹਿਬ ਆਉਂਦਾ ਹੈ, ਗੁਰੂ ਚਰਨਾਂ ਵਿੱਚ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਾ ਹੈ। ਹਜੂਰ ਸੱਚੇ ਪਾਤਸ਼ਾਹ ਨੇ ਇਹ ਬਚਨ ਆਖੇ ਸਨ ਵੀ ਭਲਿਓ, ਇੱਥੇ ਗਰੀਬ ਅਮੀਰ ਦਾ ਮਸਲਾ ਨਹੀਂ ਹੈ, ਇੱਥੇ ਇੱਕੋ ਪੰਗਤ ਸੰਗਤ ਹੈ। ਔਰ ਉਸ ਵੇਲੇ ਜਦੋਂ ਸਤਿਗੁਰੂ ਦੇ ਦੀਦਾਰ ਕੀਤੇ, ਗੁਰੂ ਕੇ ਬਚਨ ਸੁਣੇ, ਤੇ ਉਹਨੇ ਇੱਕ ਬੇਨਤੀ ਆਖੀ, ਪਾਤਸ਼ਾਹ ਮੇਰੇ ਲਈ ਕੋਈ ਸੇਵਾ, ਮੈਂ ਜਗੀਰ ਨਾਮ ਲਵਾ ਦਿਆਂ ਗੁਰੂ ਘਰ ਨੂੰ? ਸਾਹਿਬ ਕਹਿਣ ਲੱਗੇ ਨਹੀਂ, ਇਹ ਤੇ ਕਿਰਤੀਆਂ ਦੀ ਸੇਵਾ ਨਾਲ ਚੱਲਦਾ ਹੈ। ਜੇ ਤੂੰ ਸੇਵਾ ਹੀ ਕਰਨੀ ਚਾਹੁੰਦਾ ਹੈ, ਦੋ ਕੰਮ ਕਰ ਦੇ, ਸਤੀ ਪ੍ਰਥਾ ਬੰਦ ਕਰ ਦੇ, ਔਰ ਦੂਜਾ ਪੱਖ ਹਿੰਦੂ ਧਾਰਮਿਕ ਤੀਰਥਾਂ ਦੇ ਅਸਥਾਨਾਂ ਤੇ ਜਿਹੜਾ ਟੈਕਸ ਲਾਇਆ ਹੈ ਨਾ, ਇਹ ਟੈਕਸ ਬੰਦ ਕਰ ਦੇ। ਆਹ ਗੱਲਾਂ ਹੁਣ ਤੁਸੀਂ ਚੇਤਾ ਰੱਖਿਓ, ਆਪਾਂ ਨੂੰ ਅੱਗੇ ਜਾ ਕੇ ਬਹੁਤ ਲੋੜ ਪੈਣੀ ਹੈ। ਕਿਸੇ ਵੇਲੇ ਸਤਿਗੁਰੂ ਤੇ ਹਿੰਦੂ ਧਾਰਮਿਕ ਤੀਰਥਾਂ ਤੇ ਲੱਗੇ ਟੈਕਸ ਬੰਦ ਕਰਨ ਦੇ ਲਈ ਅਕਬਰ ਬਾਦਸ਼ਾਹ ਨੂੰ ਕਹਿੰਦੇ ਹੈ, ਔਰ ਉਹਨੇ ਬੰਦ ਵੀ ਕੀਤਾ। ਪਰ ਅੱਗੇ ਜਾ ਕੇ ਤੁਹਾਨੂੰ ਪਤਾ ਲੱਗਣਾ ਹੈ ਸਿੱਖਾਂ ਕੀ ਕੁਛ ਕੀਤਾ, ਇਹਨਾਂ ਕੋ ਕੀ ਕੁਛ ਕੀਤਾ, ਇਹ ਤੁਹਾਨੂੰ ਧਿਆਨ ਅੱਗੇ ਜਾ ਕੇ ਆਏਗਾ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪੰਚਮ ਪਾਤਸ਼ਾਹ ਦਾ ਵਕਤ ਆ ਗਿਆ। ਪੰਜਵੇਂ ਪਾਤਸ਼ਾਹ ਦੇ ਵੇਲੇ ਵੀ ਜਹਾਂਗੀਰ ਬਾਦਸ਼ਾਹ ਹੈ। ਯਾਦ ਰੱਖਿਓ, ਜਿਹੜੇ ਸਤਿਗੁਰੂ ਨੇ ਤੱਤੀ ਤਵੀ ਤੇ ਬੈਠ ਕੇ ਸ਼ਹਾਦਤ ਦਿੱਤੀ ਹੈ, ਸਾਹਿਬ ਨੇ ਤੇ ਭਾਣਾ ਮੰਨਿਆ, ਪਰ ਇਤਿਹਾਸ ਦੇ ਪੰਨਿਆਂ ਨੂੰ ਫੋਲੋ, ਇਹਦੇ ਵਿੱਚ ਵੀ ਜਿਹੜਾ ਸਭ ਤੋਂ ਵੱਧ ਕਸੂਰ ਹੈ, ਭਾਵੇਂ ਇਤਿਹਾਸ ਵਿੱਚ ਹੋਰ ਵੀ ਗੱਲਾਂ ਨੇ, ਪਰ ਉਹਨਾਂ ਵਿੱਚੋਂ ਇੱਕ ਜਿਹੜਾ ਚੰਦੂ ਪਾਪੀ ਹੈ, ਉਹਦਾ ਵੱਡਾ ਹੱਥ ਹੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਵਿੱਚ ਚੰਦੂ ਪਾਪੀ ਦਾ, ਜਿਹੜਾ ਸਿੱਖੀ ਦਾ ਦੁਸ਼ਮਣ ਬਣ ਗਿਆ, ਉਹਦਾ ਵੱਡਾ ਹੱਥ ਹੈ। ਇਹੀ ਕਾਰਨ ਰਿਹਾ ਕਿ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਨੇ ਇਹਨਾਂ ਪਾਪੀਆਂ ਨੂੰ ਸਜ਼ਾ ਦਿੱਤੀ ਤੇ ਚੰਦੂ ਸੀ ਨਾ ਜਿਹੜਾ, ਉਹਨੂੰ ਮਹਾਰਾਜ ਨੇ ਗ੍ਰਿਫਤਾਰ ਕਰਕੇ ਤੇ ਬਹੁਤ ਸਖਤ ਸਜ਼ਾ ਦਿੱਤੀ, ਕਿਉਂਕਿ ਇਹਨੇ ਵੱਡਾ ਰੋਲ ਅਦਾ ਕੀਤਾ ਸੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਵਿੱਚ। ਫਿਰ ਸਮਾਂ ਨਿਕਲਿਆ, ਛੇਵੇਂ ਪਾਤਸ਼ਾਹ ਦੇ ਵੇਲੇ ਤੁਹਾਨੂੰ ਪਤਾ ਹੋਵੇ ਵੀ ਇੱਕ ਵਾਰੀ ਪ੍ਰਿਥੀ ਚੰਦ ਦੇ ਕਹਿਣ ਤੇ ਇੱਕ ਬ੍ਰਾਹਮਣ ਆਉਂਦਾ ਹੈ, ਜਿਹੜਾ ਬਚਪਨ ਅਵਸਥਾ ਵਿੱਚ ਹੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਮਾਰ ਮੁਕਾਉਣਾ ਚਾਹੁੰਦਾ ਹੈ, ਪਰ ਉਹਦੀ ਗੱਲ ਨਹੀਂ ਬਣੀ। ਸਮਾਂ ਟੋਰ ਚੱਲਦਾ ਆਪਣਾ ਚੱਲਦਾ ਗਿਆ। ਹੁਣ ਗੁਰੂ ਘਰ ਕੀ ਕਰਦਾ ਇਹਨਾਂ ਲਈ? ਨੌਵੇਂ ਪਾਤਸ਼ਾਹ ਦਾ ਵਕਤ ਆਇਆ ਤੇ ਪੰਡਤ ਬ੍ਰਾਹਮਣ ਰਲ ਕੇ ਆਏ, ਸਾਹਿਬ ਨੇ ਸ਼ਹਾਦਤ ਦਿੱਤੀ। ਮੈਂ ਇੱਕ ਪਲ ਤੁਹਾਨੂੰ ਫਿਰ ਵੀ ਕਹਿਣ ਲੱਗਿਆ ਦੁਬਾਰਾ, ਕਿਉਂਕਿ ਮੈਂ ਵਾਰ-ਵਾਰ ਸ਼ਬਦ ਵਰਤਣਾ ਹੈ, ਇਹ ਗੱਲ ਚੇਤਾ ਰੱਖੋ। ਮੈਂ ਫਿਰ ਕਹਿਣਾ, ਜਿਹੜੇ ਮਤੀ ਦਾਸ ਭਾਈ ਸਤੀ ਦਾਸ ਜੀ ਨੇ, ਉਹ ਵੀ ਇੱਕ ਬ੍ਰਾਹਮਣ ਪਰਿਵਾਰ ਵਿੱਚੋਂ ਹੈ, ਪਰ ਉਹ ਧੰਨ ਹੈ, ਸੱਚ ਦੇ ਪੁਜਾਰੀ ਨੇ, ਬੜੀਆਂ ਵੱਡੀਆਂ ਸ਼ਹਾਦਤਾਂ ਨੇ, ਨਮਸਕਾਰ ਹੈ। ਪਹਿਲਾਂ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਦੁਹਰਾਈ, ਹਰ ਧਰਮ ਅੰਦਰ ਚੰਗੇ ਤੇ ਮੰਦੇ ਲੋਕ ਹੁੰਦੇ ਨੇ। ਅੱਗੇ ਚੱਲ ਕੇ ਜਦੋਂ ਦਸਮ ਪਾਤਸ਼ਾਹ ਦਾ ਵਕਤ ਆਉਂਦਾ ਹੈ ਤੇ ਇੱਕ ਗੱਲ ਬਹੁਤ ਧਿਆਨ ਮੰਗਦੀ ਹੈ, ਉਸ ਵੇਲੇ ਇੱਕ ਭੀਮ ਚੰਦ ਪਹਾੜੀ, ਹਿੰਦੂ ਪਹਾੜੀ ਰਾਜਾ ਹੈ, ਨਾਲ ਉਹਦੇ ਬਾਕੀ ਪਹਾੜੀ ਰਾਜੇ ਨੇ, ਔਰ ਜਿੰਨੇ ਪਹਾੜੀ ਰਾਜੇ ਨੇ ਇਹ ਸਾਰੇ ਦੇ ਸਾਰੇ ਹਿੰਦੂ ਪਰਿਵਾਰਾਂ ਨਾਲ ਪਿਛੋਕੜ ਵਿੱਚੋਂ ਸੰਬੰਧਿਤ ਨੇ। ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ, ਛੇਵੇਂ ਪਾਤਸ਼ਾਹ ਦੇ ਵੇਲੇ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚ 52 ਰਾਜਿਆਂ ਨੂੰ ਰਿਹਾਅ ਕਰਵਾਇਆ ਸੀ ਨਾ, ਉਹਨਾਂ ਵਿੱਚ ਇੱਕ ਤਾਰਾ ਚੰਦ ਸੀ।
ਤਾਰਾ ਚੰਦ ਨੂੰ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਰਿਹਾ ਕਰਵਾਇਆ। ਉਹ ਅਹਿਸਾਨ ਫਰਮੋਸ਼ ਰਿਹਾ ਵੀ ਸਤਿਗੁਰੂ ਨੇ ਮੇਰੇ ਤੇ ਬੜਾ ਵੱਡਾ ਪਰਉਪਕਾਰ ਕੀਤਾ, ਨਹੀਂ ਤੇ ਮੈਨੂੰ ਮੰਗਵੀਂ ਵੀ ਮੌਤ ਨਹੀਂ ਆਉਂਦੀ ਸੀ, ਜ਼ਿੰਦਗੀ ਤੇ ਮੌਤ ਦੇ ਦਿਨ ਕੱਟਦਾ ਸੀ ਮੈਂ ਬੜੀ ਮੁਸ਼ਕਲ ਨਾਲ। ਅੱਗੇ ਤਾਰਾ ਚੰਦ ਦਾ ਪੁੱਤ ਸੀ ਦੀਪ ਚੰਦ, ਇਹ ਵੀ ਸ਼ਰਧਾਲੂ ਰਿਹਾ ਗੁਰੂ ਘਰ ਦਾ। ਪਰ ਅੱਗੇ ਚੱਲ ਕੇ ਦੀਪ ਚੰਦ ਦਾ ਪੁੱਤ ਭੀਮ ਚੰਦ ਹੈ। ਭੀਮ ਚੰਦ ਨੇ ਅੱਤ ਦਾ ਵੈਰ ਕਮਾਇਆ, ਗੁਰੂ ਦਾ ਕੀਤਾ ਪਰ ਉਪਕਾਰ ਭੁੱਲ ਗਿਆ। ਔਰ ਭੀਮ ਚੰਦ ਨੇ ਬਹੁਤ ਵੈਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨਾਲ ਕਮਾਇਆ। ਬਹੁਤੇ ਜਿਹੜੇ ਜੰਗ ਨੇ, ਇਹਨਾਂ ਦਾ ਕਾਰਨ ਭੀਮ ਚੰਦ ਬਣਦਾ ਰਿਹਾ। ਔਰ ਇਹਨੇ ਚਿੱਠੀਆਂ ਲਿਖ ਲਿਖ ਕੇ ਔਰੰਗਜ਼ੇਬ ਨੂੰ ਘੱਲੀਆਂ। ਦਸਮ ਪਾਤਸ਼ਾਹ ਦੇ ਵਿਰੁੱਧ 100 ਤੋਂ ਉੱਪਰ ਚਿੱਠੀਆਂ ਲਿਖੀਆਂ ਸਨ ਇਹਨਾਂ ਲੋਕਾਂ ਨੇ। ਇੱਥੋਂ ਤੱਕ ਤੁਸੀਂ ਇਤਿਹਾਸ ਵਿੱਚੋਂ ਪੜ੍ਹੋ, ਭੀਮ ਚੰਦ ਦਾ ਪੁੱਤ ਹੈ ਅਜਮੇਰ ਚੰਦ। ਅਜਮੇਰ ਚੰਦ ਦਾ ਵਿਆਹ ਰਿਸ਼ਤਾ ਫਤਿਹ ਸ਼ਾਹ ਗੜਵਾਲ ਦਾ ਰਾਜਾ ਹੈ, ਇਹਦੀ ਧੀ ਨਾਲ ਹੋ ਗਿਆ। ਔਰ ਇਸ ਵੇਲੇ ਭੀਮ ਚੰਦ ਨੇ ਇੱਕ ਸਲਾਹ ਬਣਾਈ। ਥੋੜ੍ਹਾ ਤੁਸੀਂ ਧਿਆਨ ਦਿਓ, ਤੁਹਾਨੂੰ ਪਤਾ ਲੱਗੇਗਾ। ਜਦੋਂ ਭੀਮ ਚੰਦ ਨੇ ਅਜਮੇਰ ਚੰਦ ਨੂੰ ਵਿਆਹੁਣ ਜਾਣਾ ਹੈ ਤੇ ਉਹਨੇ ਪਾਉਂਟਾ ਸਾਹਿਬ ਦੇ ਵਿੱਚ ਦੀ ਲੰਘਣਾ ਹੈ ਬਰਾਤ ਲੈ ਕੇ ਆਪਣੇ ਪੁੱਤ ਦੀ। ਭੀਮ ਚੰਦ ਇਹ ਸਲਾਹ ਬਣਾਉਂਦਾ ਹੈ ਵੀ ਮੈਂ ਆਪਣੀ ਜਿਹੜੀ ਬਰਾਤ ਹੈ ਪੁੱਤ ਦੀ, ਉਹਦੇ ਵਿੱਚ ਹੀ ਆਪਣੇ, ਐਡਾ ਵੱਡੀ ਵੱਡੀ ਬਰਾਤ ਹੋਵੇਗੀ, ਤੇ ਵਿੱਚ ਹੀ ਆਪਣੇ ਕੁਝ ਇਹੋ ਜਿਹੇ ਸਿਪਾਹੀਆਂ ਨੂੰ, ਆਪਣੇ ਸਾਥੀਆਂ ਨੂੰ ਵਿਉਂਤਬੰਦੀ ਬਣਾ ਕੇ।